ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਅੱਜ ਆਪਾਂ ਨੂੰ ਸਭ ਨੂੰ ਪਤਾ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈਗਾ। ਵਿਊ ਦੀ ਖਾਤਰ ਰਿਸ਼ਤੇ ਵੀ ਤਾਰ-ਤਾਰ ਹੋ ਗਏ, ਤਰ੍ਹਾਂ ਤਰ੍ਹਾਂ ਦੀਆਂ ਫੇਮਸ ਹੋਣ ਲਈ ਘਟਨਾਵਾਂ ਵੀ ਵਾਪਰ ਗਈਆਂ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਹਨੀ ਸੇਠੀ ਦੀ। ਜਿਹੜਾ ਹਨੀ ਸੇਠੀ ਆ, ਉਹ ਸਮਾਜ ਸੇਵੀ ਵੀ ਕੰਮ ਕਰਦਾ ਤੇ ਵਿਊਆਂ ਦੀ ਖਾਤਰ ਜਿਵੇਂ ਆਮ ਦੁਕਾਨਾਂ ਤੇ ਢੋਲ ਵਜਾ ਕੇ ਆਪਣੇ ਬੱਚੇ ਪਾਲਣ ਖਾਤਰ ਦਸ ਵੀਹ ਰੁਪਏ ਭੇਟਾ ਇਕੱਠੀ ਕਰਦੇ ਆ, ਉਹਨਾਂ ਨੂੰ ਵੀ ਘੇਰਦਾ, ਬੜੀਆਂ ਵਾਇਰਲ ਕਰਦਾ ਰਹਿੰਦਾ ਵੀਡੀਓ, ਮੁੱਦੇ ਕੋਈ ਨਾ ਕੋਈ ਬਣਾਈ ਰੱਖਦਾ। ਉਸ ਬਾਰੇ ਆਪਾਂ ਗੱਲ ਕਰਨ ਲੱਗੇ ਆ। ਹੁਣ ਉਹਦੀ ਵਾਈਫ ਨੇ ਇਲਜ਼ਾਮ ਲਾਏ ਆ ਉਹਨਾਂ ਤੇ। ਹੁਣ ਇਹ ਤਾਂ ਵੇਖਣਾ ਹੋਊ ਕੌਣ ਸਹੀ ਹੈ, ਕੌਣ ਝੂਠਾ। ਇੱਥੇ ਗੱਲ ਮੈਂ ਆਪਾਂ ਇਕੱਲੇ ਹਨੀ ਸੇਠੀ ਨੂੰ ਵੀ ਮਾੜਾ ਕਹਿੰਦੇ ਤੇ ਉਹ ਬੀਬਾ ਨਾਲ ਵੀ, ਇਹ ਘਰ ਦੇ ਮੈਟਰ ਆ, ਘਰ ਦੇ ਸਵਾਲ ਆ, ਘਰ ਦੇ ਵਿੱਚ ਹੀ ਹੱਲ ਕਰਨੇ ਚਾਹੀਦੇ ਆ। ਫਿਰ ਗੱਲ ਜਿਹੜੇ ਬੰਦੇ ਦਾ ਆਪਦੇ ਘਰ ਦੇ ਵਿੱਚ ਰੌਲਾ, ਉਹਨੂੰ ਨਹੀਂ ਉਹ ਨਿਬੇੜ ਸਕਦਾ, ਘਰ ਨੂੰ ਨਹੀਂ ਹੈਂਡਲ ਕਰ ਸਕਦਾ, ਉਹ ਸਮਾਜ ਨੂੰ ਕੀ ਸੇਧ ਦੇਊਗਾ? ਸੋਸ਼ਲ ਮੀਡੀਆ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਪਹਿਲਾਂ ਆਪਾਂ ਵੀਡੀਓ ਸੁਣ ਲਈਏ, ਤਿੰਨ ਮਿੰਟ ਤੇ ਉਨਤਾਲੀ ਸਕਿੰਟਾਂ ਦੀ ਪਹਿਲਾਂ ਵੀਡੀਓ ਸੁਣ ਲਓ, ਫਿਰ ਆਪਾਂ ਗੱਲਬਾਤ ਕਰਦੇ ਹਾਂ ਅੱਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਨੀ ਸੇਠੀ ਦੀ ਵਾਈਫ ਏਕਮ ਸੇਠੀ, ਜੋ ਸੋਸ਼ਲ ਮੀਡੀਆ ਤੇ ਹਨੀ ਸੇਠੀ ਜਿਹੜਾ ਜ਼ਿਆਦਾ ਛਾਇਆ ਹੋਇਆ ਹੈ।
ਧਿਆਨ ਨਾਲ ਸੁਣੀ ਚੱਲਿਓ ਕਿ ਕੀ ਬੋਲ ਰਹੇ ਆ।
ਮੈਂ ਅੱਜ ਗੱਲ ਕਰਨੀ ਸੀ ਸਾਰਿਆਂ ਨਾਲ ਕਿ ਦੋ ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਇਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ ਅੱਠ ਸਵਾ ਅੱਠ ਦਾ ਟਾਈਮ ਸੀਗਾ ਤੇ ਇਹਨੇ ਇਹਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ।
ਇਹ ਇਲਜ਼ਾਮ ਕੋਈ ਮੈਂ ਨਹੀਂ ਲਾ ਰਿਹਾ, ਕੋਈ ਹੋਰ ਨਹੀਂ ਲਾ ਰਿਹਾ, ਉਹਦੀ ਵਾਈਫ ਲਾ ਰਹੀ ਹੈ। ਇਸ ਟਾਈਮ ਉਹ ਕਹਿੰਦੀ ਮੈਂ ਪੇਕੇ ਘਰ ਦੇ ਵਿੱਚ ਆ। ਉਸ ਬੀਬਾ ਨੇ ਆਪਣੇ ਦਿਓਰ ਤੇ ਵੀ, ਹੈਰੀ ਸੇਠੀ ਦੇ ਵੀ ਇਲਜ਼ਾਮ ਲਗਾਏ।
ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ, ਮੇਰੇ ਸ਼ੀਸ਼ੇ ਵੀ ਲੋਕ ਲਗਾਤੇ ਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ ਤੇ ਇੱਕ ਹੱਥ ਵੀ ਪਾਇਆ ਏਦਾਂ, ਰੇਪ ਹੀ ਸਮਝ ਲਓ ਜਾਂ ਤਾਂ ਰੇਪ ਹੀ ਹੋ ਗਿਆ ਇੱਕ ਕਿਸਮ ਦਾ।
ਕਹਿੰਦੀ ਮੈਂ ਘਰ ਦੇ ਵਿੱਚ ਜਾ ਕੇ ਆਪਣੀ ਸੱਸ ਨੂੰ, ਯਾਨੀ ਕਿ ਹਨੀ ਸੇਠੀ ਦੀ ਮਾਤਾ ਜੀ ਨੂੰ ਵੀ ਜਾ ਕੇ ਦੱਸਿਆ, ਉਹਨਾਂ ਨੇ ਵੀ ਕਿਸੇ ਗੱਲ ਦੇ ਉੱਤੇ ਆਖੇ ਗੌਰ ਨਹੀਂ ਕੀਤੀ। ਹੁਣ ਇਹ ਆਪਾਂ ਵੇਖਣਾ ਉਹ ਸੱਚਾ ਕੌਣ ਆ, ਝੂਠਾ ਕੌਣ
ਤੇ ਫਿਰ ਮੈਂ ਹਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋਹ ਕੇ ਪਿੱਛੇ ਸੁੱਟਤਾ ਵੀ।
ਪੱਖ ਆਪਾਂ ਹਨੀ ਸੇਠੀ ਦਾ ਵੀ ਲੈ ਕੇ ਆਵਾਂਗੇ।
ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹਨੀ ਨੂੰ ਵੀ ਦੱਸੀ ਹੈ ਗੱਲ।
ਉਹ ਇਸ ਬਾਰੇ ਕੀ ਰਾਏ ਦੇ ਰਹੇ?
ਮੈਂ ਹਨੀ ਨੂੰ ਉੱਥੇ ਬੁਲਾ ਲਿਆ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹਨੀ ਦੀ ਇੰਟਰਵਿਊ ਸੀਗੀ, ਤੇ ਮੈਂ ਹਨੀ ਨੂੰ ਫਿਰ ਉੱਥੇ ਹੈ K F C ਰੁਕਿਆ ਹੈਰੀ ਸੇਠੀ, ਜਿਹੜਾ ਹਨੀ ਸੇਠੀ ਦਾ ਛੋਟਾ ਭਰਾ ਹੈ, ਤੇ ਮੈਂ ਹਨੀ ਨੂੰ ਪਿੱਛੋਂ ਫੋਨ ਚੱਕ ਕੇ ਹਨੀ ਨੂੰ ਫਟਾਫਟ ਕਾਲ ਕੀਤੀ, ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਲਵ ਪੰਜਾਬੀ ਹਾਂ, ਤੂੰ ਕਿੱਥੇ ਹੈ? ਤੂੰ ਘਬਰਾਈ ਹੋਈ ਹੈ, ਕੀ ਹੋ ਗਿਆ? ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ।
ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ
ਹਨੀ ਸੇਠੀ ਉੱਥੇ ਇੱਕ ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ, ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਤਾ ਘਰ।
ਵੀ ਇਹੋ ਜਿਹੇ ਮੁੱਦੇ ਜੋ ਸਾਡੇ ਪਰਿਵਾਰਕ ਘਰੇਲੂ ਮਸਲੇ ਨੇ, ਉਹ ਸੋਸ਼ਲ ਮੀਡੀਆ ਤੇ ਲਿਆਉਣ ਲਈ ਕਿੰਨਾ ਕੁ ਜਾਇਜ਼ ਆ?
ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ, ਉਹਨੇ ਘਰੇ ਭੇਜਤਾ। ਤੇ ਉਸ ਤੋਂ ਬਾਅਦ ਹਨੀ ਸੇਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ ਸੇਠੀ ਅੰਦਰ K F C ਗਿਆ ਸੀ।
ਤੁਸੀਂ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ।
ਹਨੀ ਨੂੰ ਮੈਂ ਸਾਰੀ ਗੱਲ ਦੱਸੀ।
ਫਿੱਟੇ ਲਾਹਨਤ ਆ ਯਾਰ ਇਹੋ ਜਿਹਿਆਂ ਦੇ, ਚਾਰ ਵਿਊਆਂ ਦੀ ਖਾਤਰ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਲੱਗੇ ਹੋਏ ਨੇ ਵੱਡੇ ਛੋਟਿਆਂ।
ਉਹ ਕਹਿੰਦੇ ਸੀ ਮੈਂ ਏਦਾਂ ਜਲੂਸ ਕੱਢਣਾ। ਮੈਂ ਉਸ ਵਕਤ ਤਾਂ ਵੀ ਰੋਕਿਆ, ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ, ਘਰ ਜਾ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ।
ਕਿੰਨੇ ਕੁ ਜਾਇਜ਼ ਆ ਗਏ ਘਰੇਲੂ ਮਸਲੇ ਵੀ ਸੋਸ਼ਲ ਮੀਡੀਆ ਤੇ ਲਿਆਉਣੇ?
ਤੇ ਇਹਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਅਗਲੇ ਦਿਨ, ਤੇ ਇਹਦੀ ਮੰਮੀ ਵੀ ਨਹੀਂ ਮੰਨੀ।
ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਇਸ ਤੋਂ ਪਹਿਲਾਂ ਇਹ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ।
ਮੈਂ ਵੀਡੀਓ ਐਂਡ ਤੱਕ ਸੁਣ ਲਓ, ਫਿਰ ਤੁਹਾਡੇ ਨਾਲ ਆਪਾਂ ਗੱਲ ਕਰਦੇ ਆਂਗੇ, ਤੁਹਾਨੂੰ ਦੱਸਦੇ ਆਂ।
ਉਹ ਉਹਦਾ ਫਰੈਂਡ ਚੀਨੂ ਹੈ, ਚੀਨੂ ਮੁਕਤਸਰੀ ਕੁੜਤੇ ਪਜਾਮੇ, ਉਹਦੀ ਟੈਲ ਵੀ ਦੁਕਾਨ ਹੈ ਤੇ ਦੋਰਾਹੇ ਵੀ ਦੁਕਾਨ ਹੈ। ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ। ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ, ਗੋਪੀ ਨੂੰ ਸਭ ਪਤਾ ਹੈ, ਇਹਦਾ ਹਨੀ ਦਾ ਫਰੈਂਡ ਹੈ ਗੋਪੀ। ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ। ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ, ਇਹ ਕੰਮ ਹੁੰਦੇ ਪਏ ਆ ਸਾਡੇ ਘਰ 'ਚ। ਤੇ ਹਨੀ ਸੇਠੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋਅ ਕਰ ਰਿਹਾ, ਤੇ ਹਨੀ ਸੇਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਮੀਨਸ ਮਹੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਹੈ। ਤੇ ਹਨੀ ਨੇ ਮੈਡਮਾਂ ਰੱਖੀਆਂ ਹੋਈਆਂ, ਉਹਦੇ ਚੋਂ ਇੱਕ ਮੈਡਮ ਦੀ ਹਨੀ ਨਾਲ ਸੈਟਿੰਗ ਸੀਗੀ, ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਪਤਾ ਚੱਲਿਆ। ਤੇ ਇਹ ਗੱਲ ਬਿਲਕੁਲ ਸੱਚ ਨਿਕਲੀ। ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ, ਉਹ ਜਿਹੜੀ ਮਾਫੀ ਮੰਗਦੀ ਪਈ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਮੇਰਾ ਹਨੀ ਸੇਠੀ ਨਾਲ ਕੋਈ ਲਿੰਕ ਅਪ ਕੋਈ ਕੁਝ ਨਹੀਂ ਹੋਊਗਾ। ਇਹ ਮੈਂ ਆਪਣੀ ਬੇਟੀ ਦੀ ਸਹੁੰ ਖਾ ਕੇ ਕਹਿੰਦੀ ਹਾਂ, ਕਿਉਂਕਿ ਹਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ। ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਹਾਂ। ਮੇਰੇ ਮਾਪਿਓ ਨੂੰ ਵੀ ਬਹੁਤ ਤੰਗ ਕਰ ਰਿਹਾ। ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗਾਲਾਂ ਕੱਢੀਆਂ, ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ। ਰਾਤੀ ਵੀ ਇਹਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ ਵੀ ਤੇਰੀ ਬੂੜੀ ਐਵੇਂ ਹੈ, ਤੇਰੀ ਬੂੜੀ ਐਵੇਂ ਹੈ।
ਰੱਬ ਹੀ ਰਾਖਾ ਦੁਨੀਆ ਤੋਂ।
ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੀ ਆ। ਮੈਨੂੰ ਸਵੇਰੇ ਕਿਹਾ ਗਿਆ ਆਪਣੇ ਭਰਾ ਨੂੰ ਫੋਨ ਕਰ ਤੇ ਇੱਥੋਂ ਤੁਰਦੀ ਲੱਗ।
ਹਾਂਜੀ, ਹੁਣ ਤੁਸੀਂ ਵੀਡੀਓ ਇਹ ਦੇਖ ਲਈ ਹੈਗੀ
ਮਾਂ ਭਰਾ ਨਾਲ ਰਲਿਆ ਹੋਇਆ, ਨਾ ਉਹਨਾਂ ਨੂੰ ਕੁਝ ਕਹਿੰਦਾ, ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ।
ਵੀ ਕੀ ਸੱਚ ਹੈ ਕੀ ਝੂਠ ਆ, ਤੁਸੀਂ ਆਪ ਕਮੈਂਟ ਦੇ ਵਿੱਚ ਨਿਤਾਰਾ ਕਰ ਦੇਣਾ।
ਇਹਨੇ ਉਹਨੂੰ ਹੱਥ ਤੱਕ ਥੱਪੜ ਤੱਕ ਨਹੀਂ ਲਾਇਆ।
ਤੇ ਵਿੱਚ ਚੰਗੇ ਕੰਮ ਵੀ ਬਹੁਤ ਕਰਦਾ, ਲੋੜਵੰਦਾਂ ਨੂੰ ਦਵਾਈ ਦਵਾਉਂਦਾ, ਕਿਸੇ ਦਾ ਇਲਾਜ ਕਰਵਾਉਂਦਾ ਤੇ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਵੀ ਚਰਚਿਆਂ 'ਚ ਰਹਿੰਦਾ।
ਹੁਣ ਮੈਨੂੰ ਨਹੀਂ ਪਤਾ ਕਿਉਂ ਇੰਨੀਆਂ ਕਰਤੂਤਾਂ ਇਹਨੂੰ, ਉਹਨਾਂ ਨੂੰ ਪਤਾ ਹੈ, ਪਤਾ ਨਹੀਂ ਇਹ ਕੀ ਹੈ ਰਲੇ ਹੋਏ ਹੈ। ਪਲੀਜ਼ ਮੈਂ ਇਹੀ ਸਾਰਿਆਂ ਨੂੰ ਕਹੂੰਗੀ, ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ। Thank you.
ਸਿਆਣੇ ਕਹਿੰਦੇ ਆ, ਜਦੋਂ ਆਪਦਾ ਘਰ ਸੁਰੱਖਿਅਤ ਸਹੀ ਨਹੀਂ ਆਪਾਂ ਚਲਾ ਸਕਦੇ, ਆਪਾਂ ਸਮਾਜ ਨੂੰ ਕੀ ਸੇਧ ਦੇ ਸਕਦੇ ਹਾਂ? ਚਾਹੇ ਕੋਈ ਵੀ ਹੈ, ਚਾਹੇ ਮੈਂ ਵੀ ਹਾਂ।
ਜਦੋਂ ਆਪਾਂ ਘਰ ਦੇ ਵਿੱਚ ਮਾਹੌਲ ਨੂੰ ਸਹੀ ਕ੍ਰੀਏਟ ਨਹੀਂ ਕਰ ਸਕਦੇ, ਤਾਂ ਬਾਹਰ ਆਪਾਂ ਦੁਨੀਆ ਨੂੰ ਵੀ ਕੋਈ ਸੇਧ ਨਹੀਂ ਦੇ ਸਕਦੇ। ਇਹ ਹੁਣ ਬੀਬਾ ਜੀ ਨੇ ਜੋ ਇਲਜ਼ਾਮ ਉਹਦੇ ਤੇ ਲਾਏ, ਹੁਣ ਅਗਾਂਹ ਆਪਾਂ ਵੇਖਣਾ ਵੀ ਹਨੀ ਸੇਠੀ ਇਹਦੇ ਬਾਰੇ ਕੀ ਆਪਣਾ ਬਿਆਨ ਦਿੰਦਾ, ਕੀ ਸਪਸ਼ਟੀਕਰਨ ਦਿੰਦਾ ਵੀ ਇਹ ਸੱਚ ਹੈ ਕਿ ਝੂਠ ਹੈ। ਤੇ ਜੋ ਬੀਬਾ ਨੇ ਐਡਾ ਘਟੀਆ ਇਲਜ਼ਾਮ ਲਾਇਆ ਉੱਤੇ, ਵੀ ਰੱਬ ਜਾਣੇ ਵੀ ਸੱਚਾ ਲਾਇਆ ਕਿ ਝੂਠਾ ਲਾਇਆ, ਇਹ ਰੱਬ ਜਾਣਦਾ ਜਾਂ ਇਹ ਜਾਣਦੇ ਨੇ ਵੀ ਚਾਰ ਵਿਊਆਂ ਦੀ ਖਾਤਰ ਡਰਾਮਾ ਹੀ ਰਚਿਆ ਗਿਆ ਕਿ ਕੀ ਆ। ਜਿਵੇਂ ਚਾਹ ਵਾਲੀ ਕੁੜੀ ਨੇ ਡਰਾਮਾ ਰਚਿਆ ਸੀ, ਉਹ ਵੱਖਰੇ ਟੌਪਿਕ ਦਾ, ਇਹ ਵੱਖਰੇ ਟੌਪਿਕ ਦਾ। ਪਰ ਵਿਊਆਂ ਦੀ ਖਾਤਰ ਲੋਕ ਬਹੁਤ ਥੱਲੇ ਤੱਕ ਗਿਰ ਜਾਂਦੇ ਨੇ। ਪਰ ਸ਼ਰਮ ਵਾਲੀ ਗੱਲ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਵਾਇਰਲ ਹੋਵੋ, ਚੰਗਾ ਕੰਟੈਂਟ ਲੈ ਕੇ ਆਓ, ਚੰਗੀ ਗੱਲਬਾਤ ਲੈ ਕੇ ਆਓ, ਗੰਦ ਮੰਦ ਨਾ ਪਾਓ। ਹਰ ਇੱਕ ਵੀਰ, ਭੈਣ, ਭਰਾ, ਮਾਵਾਂ ਸਭ ਨੇ ਵੇਖਣਾ ਫੋਨ, ਹਰ ਇੱਕ ਬੱਚੀ ਦੇ ਕੋਲੇ ਫੋਨ ਹੈ। ਚੰਗੀ ਚੀਜ਼ ਆਪਾਂ ਸਮਾਜ ਨੂੰ ਦੇਵਾਂਗੇ, ਚੰਗਾ ਕ੍ਰੀਏਟ ਦੇਵਾਂਗੇ, ਚੰਗੇ ਨਤੀਜੇ ਆਉਣਗੇ। ਮਾੜੀ ਚੀਜ਼, ਮਾੜਾ ਕੰਟੈਂਟ ਦੇਵਾਂਗੇ, ਮਾੜੇ ਨਤੀਜੇ ਆਉਣਗੇ, ਸਭ ਦੇ ਸਾਹਮਣੇ ਆ। ਜੋ ਬੀਜਾਂਗੇ ਉਹੀ ਵੱਢਣਾ ਪਊਗਾ। ਜੇ ਆਪਾਂ ਸਮਾਜ ਨੂੰ ਗੰਧਲਾ ਕਰਨ ਲੱਗੇ ਆ ਤਾਂ ਆਪਣਾ ਪਰਿਵਾਰ ਪਹਿਲਾਂ ਗੰਧਲਾ ਹੋਊਗਾ, ਇਹ ਗੱਲ ਨਾ ਭੁੱਲਿਆ ਕਰੋ। ਜੇ ਦੂਜਿਆਂ ਦੇ ਧੀ ਨੂੰ ਵੇਖ ਕੇ ਪੁਰਜਾ ਕਹਿੰਦੇ ਆ, ਤਾਂ ਪਹਿਲਾਂ ਆਪਦੀ ਘਰ ਬੰਨੀ ਝਾਤੀ ਮਾਰ ਲਓ। ਆਪਣੇ ਵੀ ਬੇਟੀ ਆ, ਆਪਣੇ ਵੀ ਭੈਣ ਆ, ਆਪਣੇ ਵੀ ਮਾਤਾ ਆ, ਆਪਣੇ ਵੀ ਚਾਚੀ ਆ, ਆਪਣੇ ਵੀ ਤਾਈ ਆ। ਦੂਜਿਆਂ ਦੇ ਘਰ ਬਲਦੀ ਬਸੰਤਰੀ ਲੱਗਦੀ ਹੁੰਦੀ ਆ, ਪਰ ਆਪਦੇ ਘਰ ਜਦੋਂ ਬਲਦੀ ਆ ਨਾ, ਉਦੋਂ ਪਤਾ ਲੱਗਦਾ। ਬੜੇ ਮੁੱਦੇ ਤੇ ਇਹ ਬੋਲਦਾ ਹੀ ਰਹਿੰਦਾ ਹੁੰਦਾ। ਤੇ ਹੁਣ ਆਪਾਂ ਇਹ ਵੀਡੀਓ ਤੇ ਅਗਲੀ ਚ ਕਰਾਂਗੇ, ਉਹ ਵੇਖਾਂਗੇ ਵੀ ਸੱਚ ਕੀ ਆ, ਝੂਠ ਕੀ ਆ। ਹੁਣ ਤੁਸੀਂ ਇਹਦਾ ਜ਼ਰੂਰ ਦੱਸਣਾ। ਤੇ ਪਰ ਜੇ ਕੋਈ ਘਰੇਲੂ ਮਸਲੇ ਹੁੰਦੇ ਆ ਕਿਸੇ ਵੀ ਤਰ੍ਹਾਂ ਦੇ, ਦੋ ਭਾਂਡੇ ਹੁੰਦੇ ਆ ਖੜਕਦੇ ਰਹਿੰਦੇ ਹੁੰਦੇ ਆ, ਮੀਆਂ ਬੀਵੀ ਦੀ ਸੌ ਲੜਾਈ ਹੁੰਦੀ ਆ, ਪਰਿਵਾਰ ਵਿੱਚ ਵੀ ਲੜਾਈ ਹੋ ਜਾਂਦੀ ਆ, ਉਸ ਨੂੰ ਸੋਸ਼ਲ ਮੀਡੀਆ ਤੇ ਰਿਸ਼ਤਿਆਂ ਨੂੰ ਤਾਰ ਤਾਰ ਨਾ ਕਰੋ। ਹੱਥ ਬੰਨ੍ਹ ਕੇ ਬੇਨਤੀ ਆ, ਘਰ ਦਾ ਮੈਟਰ ਘਰ ਦੇ ਵਿੱਚ ਸੁਲਝਾਓ, ਨਾ ਕਿ ਸਮਾਜ ਨੂੰ ਗੰਧਲਾ ਕਰੋ। ਸਮਾਜ ਦੇ ਵਾਸਤੇ ਚੰਗਾ ਕੰਟੈਂਟ ਲੈ ਕੇ ਆਓ, ਚੰਗੀਆਂ ਗੱਲਾਂ ਲੈ ਕੇ ਆਓ। ਸਾਡੇ ਆਉਣ ਵਾਲੇ ਬੱਚੇ ਚੰਗੀ ਗੱਲ ਸਿੱਖਣ, ਸਿੱਖਿਆ ਸਿੱਖ ਕੇ ਚੰਗੇ ਨਾਂ ਰੋਸ਼ਨ ਕਰਨ, ਮਾਪਿਆਂ ਦਾ ਨਾਂ ਰੋਸ਼ਨ ਕਰਨ, ਪੰਜਾਬ ਦਾ ਨਾਂ ਰੋਸ਼ਨ ਕਰਨ। ਤੁਹਾਨੂੰ ਵੀ ਜੇ ਚੰਗਾ ਕੰਟੈਂਟ ਲੈ ਕੇ ਆਓਗੇ, ਚਾਰ ਲੋਕ ਯਾਦ ਕਰਨਗੇ, ਤੇ ਨਹੀਂ ਤਾਂ ਜੁੱਤੀਆਂ ਤਾਂ ਪੈਣਗੀਆਂ ਹੀ ਪੈਣਗੀਆਂ।
ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। YouTube ਤੇ ਵੇਖੋਗੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਵੀਰ ਲੱਖਾ ਮਾਨ। ਇਸੇ ਤਰ੍ਹਾਂ ਆਪਾਂ ਕੰਟਰੋਵਰਸੀ ਦੀ ਕੋਈ ਵਧੀਆ ਮੁੱਦਾ ਹੋਇਆ ਤਾਂ ਲੈ ਕੇ ਆਵਾਂਗੇ, ਤੇ ਨਹੀਂ ਆਪਾਂ ਕਿਸੇ ਦੇ ਬਿਨਾਂ ਮਤਲਬ ਤੋਂ ਹਵਾ 'ਚ ਡਾਂਗਾਂ ਮਾਰਨ ਵਾਲਾ ਕੰਮ ਨਾ ਕੀਤਾ ਤੇ ਨਾ ਕਰਨਾ। ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ, ਆਪਣੇ ਪਰਸਨਲ ਬਲੌਗ ਬਣਦੇ ਰਹਿਣਗੇ ਤੇ ਉਹ ਆਪਾਂ ਕੰਟੀਨਿਊ ਪਾਉਂਦੇ ਰਵਾਂਗੇ। ਤੇ ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖਣਾ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ, ਕਮੈਂਟ, ਸ਼ੇਅਰ ਦੇ ਨਾਲ, ਪਿਆਰ ਦੇ ਨਾਲ ਹੀ ਆਪਾਂ ਨੂੰ ਪਰਫਾਰਮੈਂਸ ਮਿਲਣੀ ਆ, ਪੇਜ ਨੇ ਚੱਲਣਾ ਤੇ ਆਪਣੀ ਰੀਚ ਨੇ ਵਧਣਾ ਹੈਗਾ। ਤੇ ਰੀਚ ਵਧੂਗੀ ਤਾਂ ਆਪਣੀ ਅਰਨਿੰਗ ਆਊਗੀ, ਅਰਨਿੰਗ ਆਊਗੀ ਤਾਂ ਮੈਂ ਆਪਣੇ ਬੱਚੇ ਪਾਲੂੰਗਾ, ਤਾਂ ਮੈਂ ਆਪਣੇ ਇਲਾਜ ਕਰਵਾਉਂਗਾ, ਮੈਡੀਸਨ ਲੈ ਸਕੂੰਗਾ। ਤੁਹਾਨੂੰ ਸਭ ਨੂੰ ਪਤਾ ਵੀ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਹੈ, ਹੋਰ ਮੈਂ ਕੋਈ ਕੰਮ ਕਰ ਨਹੀਂ ਸਕਦਾ। ਤੇ ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਦੋਸਤੋ, ਤੇ ਲਾਈਕ ਕਮੈਂਟ ਬਹੁਤ ਘੱਟ ਆਉਂਦੇ ਹੈਗੇ। ਹੱਥ ਬੰਨ੍ਹ ਕੇ ਬੇਨਤੀ ਆ, ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਆ ਕਰੋ। ਸਾਰੇ ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।